ਮੋਟਰਸਾਈਕਲ ਵਾਲੀ ਪਹਿਲੀ ਰੇਡ ਜੱਗੂ ਸੈਦੋ ਵਾਲੀਏ ਦੀ, ਜਸਕਰਨ ਸਿੰਘ ਢਿੱਲੋਂ GRD transport Canada ਵੱਲੋਂ, ਨਵੀਂ ਉਮਰ ਦਾ ਮੁੰਡਾ।
ਆ
ਕਮਾਲ ਕਰ ਗਿਆ ਸੁੱਖਾ ਕਹਿੰਦਾ।
ਏਕਮ, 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 ਏਕਮ ਨੇ ਕਮਾਲ ਕਰ ਦਿੱਤੀ ਮੇਰੇ ਵੀਰੋ।
ਆ ਜਿਹੜਾ ਸਮਾਂ ਤੇਰੇ ਬਾਪ ਲਈ ਵੀ ਬੜਾ ਭਾਗਾਂ ਵਾਲਾ ਹੈ।
ਵਾਹ।
ਤੇ ਤੇਰੇ ਲਈ ਵੀ ਬੜਾ ਭਾਗਾਂ ਵਾਲਾ ਹੈ। ਔਰ ਮੈਂ ਬਾਪੂ ਨੂੰ ਪੁੱਛਿਆ ਵੀ ਕਿੰਨੀ ਕੁ ਖੁਸ਼ੀ ਹੈ, ਕਹਿੰਦੇ ਵੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਬਾਪ ਲਈ ਵੀ ਬੜਾ ਭਾਗਾਂ। ਲੈ ਵੀ ਆ ਏਕਮ ਮਹਿਤਾਬਪੁਰੀਏ ਦੇ ਬਾਪੂ ਜੀ ਆ ਗਏ ਆ, ਸੁਖਦੇਵ ਸਿੰਘ ਜੀ। ਬਾਪੂ, ਤੁਸੀਂ ਪਹਿਲਾਂ ਆਏ ਸੀਗੇ, ਹੁਣ ਆਏ ਹੋ? ਲੈ ਵੀ ਵੇਖ ਲੈ, ਏਕਮ ਕਿੱਧਰ ਆ? ਏਕਮ, ਏਕਮ ਆ ਯਾਰ। ਆ ਜਿਹੜਾ ਸਮਾਂ ਤੇਰੇ ਬਾਪ ਲਈ ਵੀ ਬੜਾ ਭਾਗਾਂ ਵਾਲਾ ਹੈ।
ਵਾਹ।
ਤੇ ਤੇਰੇ ਲਈ ਵੀ ਬੜਾ ਭਾਗਾਂ ਵਾਲਾ ਹੈ। ਔਰ ਮੈਂ ਬਾਪੂ ਨੂੰ ਪੁੱਛਿਆ ਵੀ ਕਿੰਨੀ ਕੁ ਖੁਸ਼ੀ ਹੈ, ਕਹਿੰਦੇ ਵੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਤੇ ਮੇਰਾ ਬਾਪੂ, ਮੇਰਾ ਪੁੱਤ ਕਹਿੰਦੇ ਵੀ ਮੋਟਰਸਾਈਕਲ ਜਿੱਤ ਗਿਆ ਹੈ।
ਜਸਕਰਨ, ਇੱਕ ਗੱਲ ਸੋਚਣ ਵਾਲੀ ਆ, ਵੇਖ ਬਾਪੂ ਚੱਲ ਕੇ ਆ ਗਿਆ, ਤੁਸੀਂ ਖੁਸ਼ੀ ਬਖਸ਼ੀ, ਮਹਾਰਾਜ ਨੇ ਤੁਹਾਨੂੰ ਇੰਨਾ ਕੁਝ ਦੇਤਾ, ਤੁਸੀਂ ਅੱਗੇ ਦੇ ਦਿੱਤਾ ਤੇ ਅੱਜ ਵੇਖ ਉਸ ਪਰਿਵਾਰ ਦੇ ਵਿੱਚ ਕਿੰਨੀ ਖੁਸ਼ੀ ਆ। ਬੂਟੇ ਬਾਈ, ਆਜੋ।
ਜਸਕਰਨ, ਜਦੋਂ ਬੋਲਿਆ ਗਿਆ ਨਾ ਵੀ ਅੱਜ ਇਸ ਕਬੱਡੀ ਕੱਪ ਤੇ ਸਭ ਤੋਂ ਚੰਗਾ ਕੰਮ ਹੋਇਆ ਹੈ, ਹੋਇਆ ਕਿ ਨਹੀਂ ਚੰਗਾ? ਆ ਗਰੀਬ ਪਰਿਵਾਰ ਨੂੰ ਤੁਸੀਂ ਤੇ ਸਾਰੀ ਸੰਗਤ ਨੇ ਏਡੀ ਵੱਡੀ ਖੁਸ਼ੀ ਬਖਸ਼ਤੀ ਹੈ। ਜਿੰਨਾ ਚਿਰ ਇਹ ਪਰਿਵਾਰ ਕਬੱਡੀ ਤੇ, ਲੈ ਵੀ ਏਕਮਾ, ਖੇਡਦਾ ਰਵੇਂਗਾ ਬਾਪੂ, ਤੂੰ ਚੜ੍ਹਦੀ ਕਲਾ ਚ ਰਵੇਂ, ਤੇਰੇ ਸਾਹ ਚੱਲਦੇ ਰਹਿਣ। ਔਰ ਓਨਾ ਚਿਰ ਹੀ ਲੈ ਵੀ ਜਸਕਰਨ, ਇਹ ਵੀਰ ਦੇ ਦਿਲ ਦੇ ਵਿੱਚ ਤੇਰੇ ਲਈ ਬਹੁਤ ਵੱਡਾ ਸਤਿਕਾਰ ਰਹੂਗਾ। ਮੁਬਾਰਕਬਾਦ ਆ ਵੀਰਾ। ਲੈ ਵੀ ਤੇਰੇ ਪੁੱਤਰ ਨੇ ਅੱਜ ਜ਼ਿੰਦਗੀ ਦਾ ਪਹਿਲਾ ਮੋਟਰਸਾਈਕਲ ਜਿੱਤਿਆ। ਸ਼ਾਇਦ ਤੂੰ ਇਹਦਾ ਨਾਂ ਕੋਈ ਹੋਰ ਰੱਖਿਆ ਹੋਵੇ। ਜਦੋਂ ਫਰੰਦੀਪੁਰੀਏ ਗੋਪੀ ਨੇ ਇਹਨੂੰ ਤਿਆਰ ਕੀਤਾ, ਇਹ ਉੱਠਦਾ ਉੱਠਦਾ ਕਬੱਡੀ ਦੇ ਵਿੱਚ ਆਇਆ। ਬਾਬਾ ਨੌ ਸਿੰਘ ਦੀ ਸਮਾਧ ਤੇ ਇਹਨੇ ਪਹਿਲਾਂ ਤਿਆਰੀ ਕੀਤੀ ਕਬੱਡੀ ਦੀ, ਤੇ ਜਦੋਂ ਥੋੜ੍ਹਾ ਓਪਨ ਦੇ ਮੈਚਾਂ ਵਿੱਚ ਆਇਆ ਤੇ ਫਰੰਦੀਪੁਰੀਏ ਗੋਪੀ ਨੇ ਇਹਦੀ ਬਾਂਹ ਫੜੀ ਤੇ ਇੱਕ ਬਹੁਤ ਵਧੀਆ ਆਉਣ ਵਾਲੇ ਸਮੇਂ ਦਾ ਜਾਫੀ ਬਣਾਤਾ। ਘਰਦਿਆਂ ਦਾ ਨਾਂ ਕੁਝ ਹੋਰ ਸੀਗਾ, ਪਰ ਜਦੋਂ ਸਾਡਾ ਏਕਮ ਠੂਰ ਵਾਲਾ ਇਹਨਾਂ ਮੈਦਾਨਾਂ ਵਿੱਚ ਖੇਡਿਆ, ਅੱਜ ਵੀ ਖੇਡ ਰਿਹਾ ਹੈ। ਇਹ ਮੁੰਡੇ ਦਾ ਸਰੀਰ, ਇਹ ਮੁੰਡੇ ਦੇ ਦਾਅ ਪੇਚ ਮੈਨੂੰ ਏਕਮ ਵਰਗੇ ਲੱਗੇ ਤੇ ਮੈਂ ਫਰੰਦੀਪੁਰੀਏ ਨੂੰ ਕਿਹਾ, ਯਾਰ ਆਪਾਂ ਇਹਨੂੰ ਏਕਮ ਨਾ ਰੱਖ ਦਈਏ ਨਾਂ ਇਹਦਾ? ਫਿਰ ਅਸੀਂ ਇਹਨੂੰ ਕਿਹਾ ਵੀ ਇਹ ਤਾਂ ਸਾਡੀ ਖੇਡ ਕਬੱਡੀ ਦਾ ਏਕਮ ਹੈ। ਜਿਉਂਦਾ ਰਹਿ ਵੀ ਵੀਰਿਆ, ਹੁਣ ਵੀ ਲਾਈਂ ਜ਼ੋਰ, ਕਿਉਂਕਿ ਦੋ ਮੋਟਰਸਾਈਕਲ ਅਸੀਂ ਹੋਰ ਰੇਡਾਂ ਜੱਫਿਆਂ ਤੇ ਲਾਉਣੇ ਆ ਵੀਰਿਆ।